ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਸਵਾਗਤ ਹੈ ਤੁਹਾਡੇ ਚੈਨਲ Tath Vichar ਵਿੱਚ। ਅੱਜ ਦੇ ਐਪੀਸੋਡ ਵਿੱਚ ਆਪਾਂ ਗੱਲ ਕਰਾਂਗੇ ਸੁਪਰੀਮ ਕੋਰਟ ਦੇ ਇੱਕ ਇਹੋ ਜਿਹੇ ਫੈਸਲੇ ਬਾਰੇ ਜਿਸ ਨੇ ਭਾਰਤੀ ਲੋਕਤੰਤਰ ਦੀ ਨੀਹਾਂ ਤੱਕ ਹਿਲਾ ਕੇ ਰੱਖ ਦਿੱਤੀ। ਇਸ ਫੈਸਲੇ ਦਾ ਪਿਛੋਕੜ ਹੈ ਦੋਸਤੋ ਕਿ ਤਾਮਿਲਨਾਡੂ ਸਰਕਾਰ ਆਪਣੇ ਗਵਰਨਰ ਆਰ ਰਵੀ ਦੇ ਖਿਲਾਫ ਸੁਪਰੀਮ ਕੋਰਟ ਪਹੁੰਚਦੀ ਹੈ ਕਿ ਗਵਰਨਰ ਸਾਹਿਬ ਨੇ 10 ਬਿੱਲ ਜੋ ਵਿਧਾਨ ਸਭਾ ਤਾਮਿਲਨਾਡੂ ਨੇ ਪਾਸ ਕਰ ਦਿੱਤੇ ਹਨ, ਉਹਨਾਂ ਨੂੰ ਰੋਕ ਕੇ ਬੈਠੇ ਹਨ, ਪਾਸ ਨਹੀਂ ਕਰ ਰਹੇ, ਜੋ ਕਿ ਤਾਮਿਲਨਾਡੂ ਦੀ ਗਵਰਨੈਂਸ ਔਰ ਤਾਮਿਲਨਾਡੂ ਦੇ ਵਿਕਾਸ ਲਈ ਬਹੁਤ ਜ਼ਰੂਰੀ ਨੇ। ਇਸ ਲਈ ਸੁਪਰੀਮ ਕੋਰਟ ਉਹਨਾਂ ਨੂੰ ਆਦੇਸ਼ ਜਾਰੀ ਕਰੇ ਕਿ ਉਹ ਇਹ ਬਿੱਲ ਪਾਸ ਕਰਨ। 8 ਅਪ੍ਰੈਲ 2025 ਨੂੰ ਦੋ ਜੱਜਾਂ ਦੀ ਇਹ ਬੈਂਚ, ਜਿਸ ਵਿੱਚ ਜਸਟਿਸ ਪਾਰਦੀਵਾਲਾ ਔਰ ਜਸਟਿਸ ਮਹਾਦੇਵਨ ਸ਼ਾਮਿਲ ਨੇ, ਆਪਣਾ ਫੈਸਲਾ ਸੁਣਾਉਂਦੀ ਹੈ। ਔਰ ਇਹ ਫੈਸਲਾ ਐਸਾ ਸੀ ਦੋਸਤੋ ਕਿ ਇਸ ਦੇ ਲਾਗੂ ਹੋਣ ਤੇ ਭਾਰਤ ਦਾ ਵਰਤਮਾਨ ਹੀ ਨਹੀਂ, ਭਾਰਤ ਦਾ ਭਵਿੱਖ ਵੀ ਬਿਲਕੁਲ ਬਦਲ ਜਾਂਦਾ। ਆਪਣੇ ਫੈਸਲੇ ਵਿੱਚ ਸੁਪਰੀਮ ਕੋਰਟ ਦੇ ਇਹਨਾਂ ਜੱਜਾਂ ਨੇ ਜੋ ਮਹੱਤਵਪੂਰਨ ਗੱਲਾਂ ਕਹੀਆਂ, ਉਹ ਇਹ ਸਨ ਕਿ ਜੋ 10 ਬਿੱਲ ਗਵਰਨਰ ਸਾਹਿਬ ਨੇ ਰੋਕ ਕੇ ਰੱਖੇ ਸੀ, ਉਸ ਰੋਕਣੇ ਨੂੰ ਬਿਲਕੁਲ ਗਵਰਨਰ ਸਾਹਿਬ ਦੀ ਮਨਮਾਨੀ ਔਰ ਗਲਤ ਔਰ ਗੈਰ ਕਾਨੂੰਨੀ ਕਿਹਾ ਗਿਆ। ਇਸ ਬੈਂਚ ਨੇ ਫੈਸਲਾ ਸੁਣਾਇਆ ਕਿ ਕੋਈ ਵੀ ਬਿੱਲ ਜਦ ਗਵਰਨਰ ਸਾਹਿਬ ਕੋਲ ਆਏਗਾ ਤਾਂ ਗਵਰਨਰ ਕੋਲ ਤਿੰਨ ਹੀ ਆਪਸ਼ਨਾਂ ਹਨ। ਪਹਿਲੀ ਕਿ ਗਵਰਨਰ ਉਸ ਬਿੱਲ ਨੂੰ ਆਪਣਾ ਅਸੈਂਟ ਦੇ ਦੇਣ, ਆਪਣੀ ਸਹਿਮਤੀ ਦੇ ਦੇਣ। ਦੂਸਰੀ, ਜੇ ਉਹ ਸਹਿਮਤੀ ਨਹੀਂ ਦਿੰਦੇ ਤਾਂ ਉਸ ਬਿੱਲ ਨੂੰ ਵਾਪਸ ਵਿਧਾਨ ਸਭਾ ਕੋਲ ਭੇਜਣ ਔਰ ਕਾਰਨਾਂ ਸਹਿਤ ਕਿ ਇਹ ਕਾਰਨ ਨੇ ਜਿਨ੍ਹਾਂ ਕਰਕੇ ਮੈਂ ਇਸ ਬਿੱਲ ਨੂੰ ਪ੍ਰਵਾਨਗੀ ਨਹੀਂ ਦੇ ਰਿਹਾ। ਔਰ ਤੀਸਰਾ ਉਹਨਾਂ ਕੋਲੇ ਜੋ ਆਪਸ਼ਨ ਹੈ, ਉਹ ਇਹ ਹੈ ਕਿ ਉਹ ਆਰਟੀਕਲ 201 ਅਧੀਨ ਰਾਸ਼ਟਰਪਤੀ ਦੇ ਵਿਚਾਰ ਲਈ ਉਸ ਬਿੱਲ ਨੂੰ ਰਾਖਵਾਂ ਰੱਖ ਸਕਦੇ ਨੇ, ਪਰ ਅਣਮਿੱਥੇ ਸਮੇਂ ਲਈ ਰਾਜਪਾਲ ਦੁਆਰਾ ਕਿਸੇ ਬਿੱਲ ਨੂੰ ਰੋਕ ਕੇ ਰੱਖਣਾ ਗੈਰ ਕਾਨੂੰਨੀ ਮੰਨਿਆ ਗਿਆ, ਰਾਜਪਾਲ ਦੀ ਮਨਮਾਨੀ ਮੰਨਿਆ ਗਿਆ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਬਹੁਤ ਮਹੱਤਵਪੂਰਨ ਫੈਸਲਾ ਦਿੱਤਾ ਇਸ ਬੈਂਚ ਨੇ ਕਿ ਰਾਜਪਾਲ ਨੂੰ ਜਦੋਂ ਦੂਸਰੀ ਵਾਰੀ ਕੋਈ ਬਿੱਲ ਪਾਸ ਹੋ ਕੇ ਆ ਜਾਂਦਾ ਹੈ ਤਾਂ ਉਸ ਨੂੰ ਪਾਸ ਕਰਨ ਲਈ ਰਾਜਪਾਲ ਕੋਲ ਸਿਰਫ 1 ਮਹੀਨੇ ਦਾ ਸਮਾਂ ਹੋਏਗਾ, ਔਰ ਜੇ ਕੋਈ ਬਿੱਲ ਪਹਿਲੀ ਵਾਰੀ ਵਿਧਾਨ ਸਭਾ ਨੇ ਪਾਸ ਕਰਕੇ ਭੇਜਿਆ ਤਾਂ ਉਹਨਾਂ ਕੋਲੇ ਸਿਰਫ 3 ਮਹੀਨੇ ਦਾ ਸਮਾਂ ਹੋਏਗਾ। ਸੋ ਇਸ ਤਰੀਕੇ ਨਾਲ ਰਾਜਪਾਲ ਨੂੰ ਫੈਸਲਾ ਲੈਣ ਲਈ ਸੁਪਰੀਮ ਕੋਰਟ ਨੇ ਇੱਕ ਟਾਈਮ ਬਾਉਂਡ ਕਰ ਦਿੱਤਾ, ਇੱਕ ਸਮੇਂ ਸੀਮਾ ਵਿੱਚ ਬੰਨ੍ਹ ਦਿੱਤਾ।
ਇਸ ਤੋਂ ਬਾਅਦ ਇੱਕ ਕਦਮ ਹੋਰ ਅੱਗੇ ਵਧਦੇ ਹੋਏ ਇਸ ਬੈਂਚ ਨੇ ਫੈਸਲਾ ਲਿਆ ਕਿ ਰਾਸ਼ਟਰਪਤੀ, ਭਾਰਤ ਦੇ ਰਾਸ਼ਟਰਪਤੀ ਵੀ ਕਿਸੇ ਬਿੱਲ ਨੂੰ 3 ਮਹੀਨੇ ਤੋਂ ਵੱਧ ਨਹੀਂ ਰੋਕ ਸਕਦੇ। 3 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਆਪਣੀ ਸਹਿਮਤੀ ਜਾਂ ਅਸਹਿਮਤੀ ਦੇਣੀ ਪਵੇਗੀ ਔਰ ਜੇ ਉਹ ਅਸਹਿਮਤੀ ਦਿੰਦੇ ਨੇ ਤਾਂ ਉਸਦੇ ਵਾਜਬ ਅਤੇ ਠੋਸ ਕਾਰਨ ਦੱਸਣੇ ਪੈਣਗੇ। ਸੁਪਰੀਮ ਕੋਰਟ ਨੇ ਕਿਹਾ ਕਿ ਰਾਸ਼ਟਰਪਤੀ ਪਰਮਾਨੈਂਟ ਵੀਟੋ ਨੂੰ ਇਸਤੇਮਾਲ ਨਹੀਂ ਕਰ ਸਕਦੇ। ਸੋ ਇਹਨਾਂ ਫੈਸਲਿਆਂ ਨੇ ਦੋਸਤੋ ਕਾਫੀ ਭੁਚਾਲ ਲਿਆ ਦਿੱਤਾ, ਕਿਉਂਕਿ ਇਹ ਫੈਸਲੇ ਇਹੋ ਜਿਹੇ ਸਨ ਜੋ ਭਾਰਤੀ ਲੋਕਤੰਤਰ ਦੀ ਨੀਂਹ ਤੇ ਹਮਲਾ ਸਨ। ਹੁਣ ਆਪਾਂ ਦੇਖਦੇ ਹਾਂ ਕਿ ਇਹਨਾਂ ਦੇ ਕੀ ਪ੍ਰਭਾਵ ਪੈਣੇ ਸੀ ਜਾਂ ਇਹਨਾਂ ਦਾ ਕੀ ਕ੍ਰਿਟਿਸਿਜ਼ਮ ਕਿਉਂ ਹੋਇਆ। ਸਭ ਤੋਂ ਪਹਿਲਾਂ ਕ੍ਰਿਟਿਸਿਜ਼ਮ ਤਾਂ ਦੋਸਤੋ ਇਹ ਹੋਇਆ ਕਿ ਜਦ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਤਾਂ ਉਹਨਾਂ ਨੇ ਇੱਕ ਫੈਸਲਾ ਇਹ ਵੀ ਸੁਣਾਇਆ ਕਿ ਜੋ 10 ਬਿੱਲ ਤਾਮਿਲਨਾਡੂ ਦੇ ਗਵਰਨਰ ਨੇ ਪਾਸ ਨਹੀਂ ਕੀਤੇ ਸੀ ਜਾਂ ਰੋਕ ਰੱਖੇ ਸੀ, ਉਹ ਬਿੱਲ ਜਿਸ ਤਾਰੀਖ ਨੂੰ ਵਿਧਾਨ ਸਭਾ ਨੇ ਪਾਸ ਕਰਕੇ ਉਹ ਬਿੱਲ ਸੁਪਰੀਮ ਕੋਰਟ ਗਵਰਨਰ ਕੋਲ ਭੇਜੇ ਸੀ, ਉਸ ਤਾਰੀਖ ਤੋਂ ਉਹ ਬਿੱਲ ਪਾਸ ਮੰਨੇ ਜਾਣਗੇ ਔਰ ਉਹ ਕਾਨੂੰਨ ਲਾਗੂ ਮੰਨੇ ਜਾਣਗੇ। ਇਹ ਬੜਾ ਮਹੱਤਵਪੂਰਨ ਫੈਸਲਾ ਸੀ ਦੋਸਤੋ, ਕਿਉਂਕਿ ਇਹ ਫੈਸਲਾ ਦੇ ਕੇ, ਇਹਨਾਂ ਬਿੱਲਾਂ ਨੂੰ ਪਾਸ ਕਰਨ ਦਾ ਹੁਕਮ ਦੇ ਕੇ, ਲਾਗੂ ਕਰਨ ਦਾ ਹੁਕਮ ਦੇ ਕੇ ਸੁਪਰੀਮ ਕੋਰਟ ਨੇ ਗਵਰਨਰ ਦੀ ਤਾਕਤਾਂ ਨੂੰ ਆਪਣੇ ਹੱਥ ਵਿੱਚ ਲੈ ਲਿਆ। ਇਸ ਫੈਸਲੇ ਲਈ ਸੁਪਰੀਮ ਕੋਰਟ ਦੀ ਇਸ ਬੈਂਚ ਨੇ ਆਰਟੀਕਲ 142 ਦਾ ਇਸਤੇਮਾਲ ਕੀਤਾ, ਜੋ ਸੁਪਰੀਮ ਕੋਰਟ ਨੂੰ ਬਹੁਤ ਤਾਕਤ ਬਖਸ਼ਦੀ ਹੈ। ਪਰ ਇਸ ਦੇ ਨਾਲ ਹੀ ਉਸਨੇ ਇਹ ਵੀ ਪ੍ਰੈਸੀਡੈਂਸ ਸੈਟਅਪ ਕਰ ਦਿੱਤਾ ਕਿ ਧਾਰਾ 142 ਸਾਰੇ ਸੰਵਿਧਾਨ ਦੇ ਉੱਪਰ ਕੰਟਰੋਲ ਕਰ ਸਕਦੀ। ਮੈਂ ਤੁਹਾਨੂੰ ਅੱਗੇ ਦੱਸਾਂਗਾ ਦੋਸਤੋ ਕਿਵੇਂ। ਜੋ ਇੱਕ ਹੋਰ ਵੱਡਾ ਕੰਮ ਇਸ 'ਚ ਸੁਪਰੀਮ ਕੋਰਟ ਨੇ ਕੀਤਾ, ਉਹ ਇਹ ਕੀਤਾ ਕਿ ਧਾਰਾ 368 ਭਾਰਤੀ ਪਾਰਲੀਮੈਂਟ ਨੂੰ ਇਹ ਅਧਿਕਾਰ ਦਿੰਦੀ ਹੈ ਕਿ ਸਿਰਫ ਔਰ ਸਿਰਫ ਪਾਰਲੀਮੈਂਟ ਕੋਲ ਹੀ ਸੰਵਿਧਾਨ ਨੂੰ ਸੋਧ ਕਰਨ ਦਾ ਅਧਿਕਾਰ ਹੈ। ਸਿਰਫ ਪਾਰਲੀਮੈਂਟ ਹੀ ਕੋਈ ਅਮੈਂਡਮੈਂਟ ਕਰ ਸਕਦੀ। ਅਮੈਂਡਮੈਂਟ ਦਾ ਅਰਥ ਹੁੰਦਾ ਦੋਸਤੋ, ਜਦੋਂ ਤੁਸੀਂ ਕਿਸੇ ਵੀ ਐਕਟ ਜਾਂ ਸੰਵਿਧਾਨ ਦੇ ਕਿਸੇ ਵੀ ਹਿੱਸੇ 'ਚ ਕੁਝ ਐਡ ਕਰਦੇ ਹੋ ਜਾਂ ਸਬਟਰੈਕਟ ਕਰਦੇ ਹੋ, ਉਸ 'ਚੋਂ ਕੁਝ ਕੱਢ ਦਿੰਦੇ ਹੋ, ਕੁਝ ਸ਼ਬਦ ਹਟਾ ਦਿੰਦੇ ਹੋ ਜਾਂ ਕੁਝ ਸ਼ਬਦ ਐਡ ਕਰ ਦਿੰਦੇ ਹੋ, ਤਾਂ ਉਸ ਨੂੰ ਅਮੈਂਡਮੈਂਟ ਮੰਨਿਆ ਜਾਂਦਾ। ਇਹ ਕਰਨ ਦਾ ਅਧਿਕਾਰ ਸਿਰਫ ਔਰ ਸਿਰਫ ਪਾਰਲੀਮੈਂਟ ਕੋਲ ਹੈ। ਸੰਵਿਧਾਨ ਦੇ ਆਰਟੀਕਲ 368, 368 ਪਾਰਲੀਮੈਂਟ ਨੂੰ ਇਹ ਅਧਿਕਾਰ ਦਿੰਦਾ ਔਰ 1973 ਦੇ ਕੇਸ਼ਵਾਨੰਦ ਭਾਰਤੀ ਕੇਸ ਵਿੱਚ ਸੁਪਰੀਮ ਕੋਰਟ ਪਾਰਲੀਮੈਂਟ ਦੇ ਇਸ ਅਧਿਕਾਰ ਨੂੰ ਸਹਿਮਤੀ ਵੀ ਦੇ ਚੁੱਕਿਆ। ਹਾਲਾਂਕਿ ਉਹਦਾ ਕੁਝ ਰਾਈਡਰ ਸੀ ਕਿ ਪਾਰਲੀਮੈਂਟ ਕੋਲ ਸੰਵਿਧਾਨ ਦੇ ਮੂਲ ਸਰੂਪ ਨੂੰ ਬਦਲਣ ਦਾ ਅਧਿਕਾਰ ਨਹੀਂ ਹੈ, ਪਰ ਸੰਵਿਧਾਨ ਨੂੰ ਬਦਲਣ ਦਾ ਅਧਿਕਾਰ ਪਾਰਲੀਮੈਂਟ ਕੋਲ ਹੈ, ਇਹ ਸੁਪਰੀਮ ਕੋਰਟ ਮੰਨ ਚੁੱਕਿਆ ਸੀ ਇਸ ਕੇਸ 'ਚ। ਪਰ ਇਸ ਫੈਸਲੇ ਸੁਪਰੀਮ ਕੋਰਟ ਨੇ ਕੀ ਕੀਤਾ ਕਿ ਉਸਨੇ ਸੰਵਿਧਾਨ ਸੰਸ਼ੋਧਨ ਕਰਤਾ।
ਉਸਨੇ ਆਰਟੀਕਲ 200 ਵਿੱਚ ਜੋ ਗਵਰਨਰ ਦੀ ਤਾਕਤਾਂ ਬਾਰੇ ਹੈ, ਉਸ ਵਿੱਚ ਸਮੇਂ ਸੀਮਾ ਜਿਸ ਦਾ ਜ਼ਿਕਰ ਨਹੀਂ ਸੀ, ਉਸ ਨੂੰ ਸ਼ਾਮਿਲ ਕਰ ਦਿੱਤਾ। ਦੂਸਰਾ, ਉਸਨੇ ਜੋ 3 ਮਹੀਨੇ ਦਾ ਟਾਈਮ ਪੀਰੀਅਡ ਸੀ, ਇਸ ਨੂੰ ਸ਼ਾਮਿਲ ਕਰ ਦਿੱਤਾ। ਸੋ ਇਹ ਸੰਵਿਧਾਨ ਸੰਸ਼ੋਧਨ ਕਰਕੇ ਜਾਂ ਇਹ ਅਮੈਂਡਮੈਂਟ ਕਰਕੇ ਕਨਸਟੀਟਿਊਸ਼ਨ 'ਚ ਸੁਪਰੀਮ ਕੋਰਟ ਨੇ ਆਰਟੀਕਲ 368 ਨੂੰ ਓਵਰਰੂਲ ਕਰਤਾ, ਓਵਰਰਾਈਡ ਕਰਤਾ, ਆਰਟੀਕਲ 200 ਨੂੰ ਓਵਰਰਾਈਡ ਕਰਤਾ, ਆਰਟੀਕਲ 201 ਨੂੰ ਓਵਰਰਾਈਡ ਕਰਤਾ, ਜੋ ਰਾਸ਼ਟਰਪਤੀ ਦੀ ਸ਼ਕਤੀਆਂ ਦਾ ਵਰਣਨ ਕਰਦਾ ਜਾਂ ਰਾਸ਼ਟਰਪਤੀ ਸ਼ਕਤੀਆਂ ਦਾ ਆਧਾਰ ਹੈ। ਇਸ ਪ੍ਰਕਾਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਜੋ ਗੱਲ ਕਹੀ ਸੀ ਕਿ ਆਰਟੀਕਲ 142 ਦਾ ਇਸਤੇਮਾਲ ਕਰਕੇ ਸੁਪਰੀਮ ਕੋਰਟ ਨੇ ਆਰਟੀਕਲ 368, ਆਰਟੀਕਲ 200 ਔਰ ਆਰਟੀਕਲ 201, ਜੋ ਬਹੁਤ ਮਹੱਤਵਪੂਰਨ ਔਰ ਤਾਕਤਵਰ ਆਰਟੀਕਲ ਨੇ, ਉਹਨਾਂ ਨੂੰ ਵੀ ਆਪਣੇ ਕੰਟਰੋਲ 'ਚ ਲੈ ਲਿਆ। ਸੋ ਇੱਕ ਤਰੀਕੇ ਨਾਲ ਹੁਣ ਸੁਪਰੀਮ ਕੋਰਟ ਸੰਵਿਧਾਨ ਦੇ ਅੰਡਰ ਨਹੀਂ ਸੀ, ਹੁਣ ਸੰਵਿਧਾਨ ਸੁਪਰੀਮ ਕੋਰਟ ਦੇ ਅੰਡਰ ਆ ਗਿਆ ਸੀ। ਇਸ ਫੈਸਲੇ ਨੇ ਕਈ ਸਵਾਲ ਪੈਦਾ ਕੀਤੇ ਦੋਸਤੋ। ਪਹਿਲਾ ਸਭ ਤੋਂ ਮਹੱਤਵਪੂਰਨ ਸਵਾਲ ਇਹ ਸੀ ਕਿ ਭਾਰਤੀ ਸੰਵਿਧਾਨ ਦੇ ਅਨੁਸਾਰ ਕੀ ਭਾਰਤ ਹੁਣ ਇੱਕ ਰਿਪਬਲਿਕ ਰਹੇਗਾ ਜਾਂ ਭਾਰਤ ਹੁਣ ਇੱਕ ਕਨਸਟੀਟਿਊਸ਼ਨਲ ਡਿਕਟੇਟਰਸ਼ਿਪ ਬਣ ਜਾਏਗਾ? ਕੀ ਇਸ ਫੈਸਲੇ ਦੇ ਆਧਾਰ ਤੇ ਭਵਿੱਖ ਵਿੱਚ ਸੁਪਰੀਮ ਕੋਰਟ ਭਾਰਤ ਸਰਕਾਰ ਦੀਆਂ ਨੀਤੀਆਂ ਨੂੰ ਵੀ ਤੈਅ ਕਰੇਗਾ, ਨੀਤੀਆਂ ਵਿੱਚ ਬਦਲਾਅ ਕਰ ਸਕੇਗਾ? ਕੀ 140 ਕਰੋੜ ਲੋਕਾਂ ਦੁਆਰਾ ਚੁਣੀ ਗਈ ਪਾਰਲੀਮੈਂਟ ਸੁਪਰੀਮ ਕੋਰਟ ਦੇ ਅਧੀਨ ਕੰਮ ਕਰੇਗੀ? ਤਾਂ ਇਹਨਾਂ ਸਾਰੇ ਸਵਾਲਾਂ ਨੇ ਕਾਫੀ ਜੋ ਸਰਕਾਰ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਔਰ ਜੋ ਨਿਆਂਪਾਲਿਕਾ ਦੇ ਵਿੱਚ ਕਾਫੀ ਬਹਿਸ ਛੇੜ ਦਿੱਤੀ। ਪਰ ਕਿਉਂਕਿ ਇਹ ਸੁਪਰੀਮ ਕੋਰਟ ਦੇ ਜੱਜਾਂ ਦਾ ਫੈਸਲਾ ਸੀ, ਬੈਂਚ ਦਾ ਫੈਸਲਾ ਸੀ, ਇਸ ਲਈ ਇਸ ਦਾ ਲਾਗੂ ਹੋਣਾ ਵੀ ਜ਼ਰੂਰੀ ਸੀ। ਸੋ ਜਦੋਂ ਸਰਕਾਰ ਵੱਲੋਂ ਸੋਚਿਆ ਗਿਆ ਕਿ ਇਸ ਫੈਸਲੇ ਨੂੰ ਰੋਕਣ ਲਈ ਕੀ ਤਰੀਕੇ ਨੇ, ਕੀ ਕਰਿਆ ਜਾਵੇ, ਤਾਂ ਦੋਸਤੋ ਜੋ ਆਪਸ਼ਨ ਸੀਗੀਆਂ ਉਹ ਬਹੁਤ ਲਿਮਿਟਿਡ ਸੀ। ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਕੋਈ ਤੁਸੀਂ ਹੇਠਲੇ ਕੋਰਟ 'ਚ ਕੋਈ ਫੈਸਲਾ ਹੁੰਦਾ ਸੀ, ਉਦੋਂ ਉੱਪਰਲੇ ਕੋਰਟ ਚਲੇ ਜਾਂਦੇ ਹੋ, ਸੈਸ਼ਨ ਕੋਰਟ ਚਲੇ ਜਾਂਦੇ ਹੋ, ਹਾਈ ਕੋਰਟ ਚਲੇ ਜਾਂਦੇ ਹੋ, ਉਸ ਤੋਂ ਬਾਅਦ ਸੁਪਰੀਮ ਕੋਰਟ ਚਲੇ ਜਾਂਦੇ ਹੋ। ਪਰ ਜਦੋਂ ਸੁਪਰੀਮ ਕੋਰਟ 'ਚ ਕੋਈ ਫੈਸਲਾ ਹੋਵੇ, ਖਾਸ ਕਰ ਇੱਕ ਬੈਂਚ ਨੇ ਫੈਸਲਾ ਦਿੱਤਾ ਹੋਵੇ, ਤਾਂ ਉਸ ਦੇ ਖਿਲਾਫ ਅਪੀਲ ਦੇ ਤੁਹਾਡੇ ਕੋਲੇ ਬਹੁਤ ਸੀਮਤ ਸਾਧਨ ਨੇ। ਪਹਿਲਾ ਤਾਂ ਹੈ ਕਿ ਤੁਸੀਂ ਇੱਕ ਰਿਵਿਊ ਪਟੀਸ਼ਨ ਦਾਇਰ ਕਰ ਸਕਦੇ ਹੋ। ਜਦੋਂ ਤੁਸੀਂ ਰਿਵਿਊ ਪਟੀਸ਼ਨ ਦਾਇਰ ਕਰਦੇ ਹੋ ਦੋਸਤੋ ਕਿਸੇ ਫੈਸਲੇ ਵਿਰੁੱਧ, ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਰਿਵਿਊ ਪਟੀਸ਼ਨ ਉਹਨਾਂ ਜੱਜਾਂ ਦੁਆਰਾ ਹੀ ਸੁਣੀ ਜਾਂਦੀ ਹੈ ਜਿਨ੍ਹਾਂ ਨੇ ਪਹਿਲਾਂ ਫੈਸਲਾ ਦਿੱਤਾ।
ਦੂਸਰਾ, ਰਿਵਿਊ ਪਟੀਸ਼ਨ ਇਨ ਚੈਂਬਰ ਹੁੰਦੀ ਹੈ, ਯਾਨੀ ਕਿ ਚੈਂਬਰ ਦੇ ਵਿੱਚ ਸੁਣੀ ਜਾਂਦੀ ਹੈ ਔਰ ਇਹ ਸੁਣੀ ਵੀ ਨਹੀਂ ਜਾਂਦੀ, it is all document, ਇਹ ਸਾਰੀ ਡਾਕੂਮੈਂਟ ਬੇਸਡ ਹੁੰਦੀ ਹੈ। ਇਸ ਵਿੱਚ ਸਿਰਫ ਤੁਸੀਂ ਦਸਤਾਵੇਜ਼ ਪੇਸ਼ ਕਰਦੇ ਹੋ ਔਰ ਉਹਨਾਂ ਦਸਤਾਵੇਜ਼ਾਂ ਦੇ ਉੱਪਰ ਸਾਰੀ ਰਿਟਨ ਕਾਰਵਾਈ ਹੁੰਦੀ ਹੈ। ਔਰ ਇਹਦੇ ਜੋ ਆਧਾਰ ਨੇ ਇਸ ਦੇ ਪੇਸ਼ ਹੁੰਦੇ ਆ, ਇਸ ਦੇ ਕਾਮਯਾਬ ਹੋਣ ਦੇ, ਉਹ ਸਿਰਫ ਦੋ ਨੇ। ਪਹਿਲਾ ਇਹ ਕਿ ਕੁਝ ਜੋ ਰਿਕਾਰਡ ਪੇਸ਼ ਕੀਤਾ ਗਿਆ ਸੀ ਪਿਛਲੇ ਫੈਸਲੇ ਦੀ ਕਾਰਵਾਈ ਦੇ ਦੌਰਾਨ, ਉਸ ਵਿੱਚ ਕੋਈ ਬਹੁਤ ਵੱਡੀ ਖਾਮੀ ਸੀ। ਦੂਸਰਾ ਇਹ ਕਿ ਉਸ ਫੈਸਲੇ ਬਾਅਦ ਕੁਝ ਨਵੇਂ ਸਬੂਤ ਆਏ ਹਨ ਜੋ ਪਹਿਲਾਂ ਮੌਜੂਦ ਨਹੀਂ ਸੀ ਜਾਂ ਕਿਸੇ ਕਾਰਨ ਪੇਸ਼ ਨਹੀਂ ਕੀਤੇ ਜਾ ਸਕੇ ਸੀ। ਹੁਣ ਜਦੋਂ ਕੋਈ ਕੇਸ ਦੋਸਤੋ ਸੁਪਰੀਮ ਕੋਰਟ ਦੇ ਸਾਹਮਣੇ ਹੁੰਦਾ ਹੈ ਤਾਂ ਉਸ ਵਿੱਚ ਕੋਈ ਡਾਕੂਮੈਂਟ ਪੇਸ਼ ਨਾ ਹੋਵੇ, ਇਹ ਸੰਭਵ ਨਹੀਂ ਹੁੰਦਾ। ਔਰ ਸਾਰੇ ਸਬੂਤ ਵੀ ਤਕਰੀਬਨ, ਖਾਸ ਕਰ ਇਸ ਕੇਸ 'ਚ, ਕਿਉਂਕਿ ਸਾਰਾ ਹੀ ਡਾਕੂਮੈਂਟਡ ਬੇਸ ਕੇਸ ਸੀ, ਸਾਰੇ ਡਾਕੂਮੈਂਟਸ ਕੋਰਟ ਦੇ ਸਾਹਮਣੇ ਸੀ, ਇਹੋ ਜਿਹਾ ਕੋਈ ਰੀਜ਼ਨ ਨਹੀਂ ਸੀ। ਸੋ ਦੂਸਰਾ ਤਰੀਕਾ ਹੁੰਦਾ ਦੋਸਤੋ ਕਿਊਰੇਟਿਵ ਪਟੀਸ਼ਨ ਦਾ। ਕਿਊਰੇਟਿਵ ਪਟੀਸ਼ਨ ਜਦੋਂ ਦਾਖਲ ਕੀਤੀ ਜਾਂਦੀ ਹੈ ਤਾਂ ਉਸ ਦੇ ਵੀ ਦੋ ਹੀ ਆਧਾਰ ਹੁੰਦੇ ਹਨ। ਕਿਊਰੇਟਿਵ ਪਟੀਸ਼ਨ ਜਾਂ ਤਾਂ ਦਾਇਰ ਕੀਤੀ ਜਾਂਦੀ ਹੈ ਕਿ ਕੁਦਰਤੀ ਨਿਆਂ ਦਾ ਕੋਈ ਬਹੁਤ ਵੱਡਾ ਉਲੰਘਣ ਹੋਇਆ, ਨੈਚੁਰਲ ਜਸਟਿਸ ਬਹੁਤ ਵੱਡਾ ਉਲੰਘਣ ਹੋਇਆ ਹੋਵੇ ਪਿਛਲੇ ਫੈਸਲੇ 'ਚ, ਜਾਂ ਜੋ ਪਿਛਲੀ ਬੈਂਚ ਨੇ ਫੈਸਲੇ ਸੁਣਾਏ ਨੇ ਉਸ ਬੈਂਚ ਦੇ ਕਿਸੇ ਜੱਜ ਨੇ ਪੱਖਪਾਤ ਕੀਤਾ। ਔਰ ਇਸ ਕਿਊਰੇਟਿਵ ਪਟੀਸ਼ਨ ਨੂੰ ਸੁਣਨ ਵਾਸਤੇ ਸੁਪਰੀਮ ਕੋਰਟ ਦੇ ਤਿੰਨ ਸਭ ਤੋਂ ਸੀਨੀਅਰ ਜੱਜ ਔਰ ਜਿਨ੍ਹਾਂ ਜੱਜਾਂ ਨੇ ਫੈਸਲਾ ਸੁਣਾਇਆ ਹੁੰਦਾ ਉਹੀ ਜੱਜ ਦੁਬਾਰਾ ਬੈਠਦੇ ਨੇ। ਸੋ ਕੁਦਰਤੀ ਨਿਆਂ ਦਾ ਉਲੰਘਣ ਬਹੁਤ ਵੇਗ ਟਰਮ ਹੈ, ਜਦਕਿ ਸੁਪਰੀਮ ਕੋਰਟ ਵੱਲੋਂ ਇਹ ਐਕਸੈਪਟ ਕਰਨਾ ਕਿ ਸਾਡਾ ਕੋਈ ਜੱਜ ਪੱਖਪਾਤੀ ਸੀ, ਜਾਂ ਇਹ ਮੰਨਣਾ ਕਿ ਸੁਪਰੀਮ ਕੋਰਟ ਦਾ ਕੋਈ ਜੱਜ ਇੰਨੇ ਖੁੱਲੇ ਰੂਪ ਵਿੱਚ ਪੱਖਪਾਤੀ ਹੋ ਸਕਦਾ ਕਿ ਉਸਦੇ ਉਹ ਸਾਬਤ ਹੋ ਸਕੇ ਉਹ ਚੀਜ਼, ਇਹ ਬਹੁਤ ਮੁਸ਼ਕਿਲ ਕੰਮ ਹੈ, ਨਾ ਬਰਾਬਰ ਲਗਾ ਲਓ। ਤੀਸਰਾ ਆਪਸ਼ਨ ਹੁੰਦਾ ਦੋਸਤੋ ਕਿ ਤੁਸੀਂ ਆਪਣੇ ਕੇਸ ਨੂੰ, ਜਿਵੇਂ ਇਹ ਕੇਸ ਦੋ ਜੱਜਾਂ ਦੀ ਬੈਂਚ ਨੇ ਡਿਸਾਈਡ ਕੀਤਾ ਸੀ, ਤੁਸੀਂ ਕਹਿੰਦੇ ਹੋ ਕਿ ਅਸੀਂ ਇਹ ਕੇਸ ਨੂੰ ਤਿੰਨ ਜਾਂ ਪੰਜ ਜਾਂ ਸੱਤ ਜਾਂ ਨੌ ਜੱਜਾਂ ਦੀ ਬੈਂਚ ਨੂੰ, ਇੱਕ ਵੱਡੀ ਬੈਂਚ ਨੂੰ ਕੋਲ ਲੈ ਕੇ ਜਾਣਾ ਹੈ। ਪਰ ਉਸ ਵਾਸਤੇ ਵੀ ਤੁਹਾਨੂੰ ਇਹਨਾਂ ਦੋ ਜੱਜਾਂ ਨੇ ਜਿਨ੍ਹਾਂ ਨੇ ਪਿਛਲਾ ਫੈਸਲਾ ਸੁਣਾਇਆ, ਇਹਨਾਂ ਕੋਲ ਹੀ ਜਾਣਾ ਪਏਗਾ। ਇਹੀ ਤੈਅ ਕਰਨਗੇ ਕਿ ਸਾਡੇ ਫੈਸਲੇ ਖਿਲਾਫ ਵੱਡੇ ਬੈਂਚ ਨੂੰ ਅਪੀਲ ਕਰਨ ਦੀ ਲੋੜ ਹੈ ਜਾਂ ਨਹੀਂ ਹੈ। ਸੋ ਆਪਣੇ ਫੈਸਲੇ ਨੂੰ ਹੀ ਗਲਤ ਮੰਨਣਾ ਤਾਂ ਜਾਂ ਸ਼ੱਕੀ ਮੰਨਣਾ ਜਾਂ ਇਹ ਮੰਨਣਾ ਕਿ ਹਾਂ, ਇਹ ਫੈਸਲੇ 'ਚ ਕੁਝ ਗਲਤੀਆਂ ਹੋ ਸਕਦੀਆਂ ਨੇ, ਇੱਕ ਤਰੀਕੇ ਨਾਲ ਸੰਭਵ ਹੀ ਨਹੀਂ, ਕਿਉਂਕਿ ਇਹ ਉਹੀ ਜੱਜ ਕਰ ਰਹੇ ਨੇ ਫੈਸਲਾ ਜਿਨ੍ਹਾਂ ਨੇ ਪਿਛਲਾ ਫੈਸਲਾ ਦਿੱਤਾ ਸੀ। ਸੋ ਇਹਨਾਂ ਹਾਲਾਤਾਂ 'ਚ ਜਦ ਹੋਰ ਕੋਈ ਰਸਤਾ, ਕਾਨੂੰਨੀ ਰਸਤਾ ਤਕਰੀਬਨ ਬੰਦ ਹੀ ਸੀ, ਤਾਂ ਦੋਸਤੋ, ਰਾਸ਼ਟਰਪਤੀ ਮੁਰਮੂ ਨੇ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਦਾ ਰਸਤਾ ਅਪਣਾਇਆ। ਉਹਨਾਂ ਨੇ ਧਾਰਾ 143 ਵਿੱਚ, ਆਰਟੀਕਲ 143 ਵਿੱਚ ਦਿੱਤੀ ਗਈਆਂ ਸ਼ਕਤੀਆਂ ਦਾ ਇਸਤੇਮਾਲ ਕਰਦੇ ਹੋਏ ਸੁਪਰੀਮ ਕੋਰਟ ਤੋਂ ਕਾਨੂੰਨੀ ਸਲਾਹ ਮੰਗੀ। ਆਰਟੀਕਲ 143 ਹੁੰਦਾ ਦੋਸਤੋ, ਜਦੋਂ ਵੀ ਰਾਸ਼ਟਰਪਤੀ ਦੇ ਸਾਹਮਣੇ ਕੁਝ ਇਹੋ ਜਿਹਾ ਮੁੱਦਾ ਆ ਜਾਂਦਾ, ਕੋਈ ਇਹੋ ਜਿਹਾ ਇਸ਼ੂ ਆ ਜਾਂਦਾ ਜਿਸ ਵਿੱਚ ਕੁਝ ਕਾਨੂੰਨੀ ਸਵਾਲ ਖੜੇ ਹੁੰਦੇ ਨੇ ਜਾਂ ਕੋਈ ਕਨਸਟੀਟਿਊਸ਼ਨਲ ਗੁੰਝਲ ਪੈਦਾ ਹੁੰਦੀ ਹੈ, ਤਾਂ 143 ਆਰਟੀਕਲ ਰਾਸ਼ਟਰਪਤੀ ਨੂੰ ਇਹ ਅਧਿਕਾਰ ਦਿੰਦਾ ਹੈ, ਸੌਰੀ, ਰਾਸ਼ਟਰਪਤੀ ਨੂੰ ਇਹ ਅਧਿਕਾਰ ਦਿੰਦਾ ਹੈ ਕਿ ਉਹ ਸੁਪਰੀਮ ਕੋਰਟ ਤੋਂ ਉਸ ਮੁੱਦੇ ਤੇ ਕਾਨੂੰਨੀ ਸਲਾਹ ਲੈ ਸਕਦਾ ਹੈ। ਇਸ ਵਿੱਚ ਦੋ ਗੱਲਾਂ ਯਾਦ ਰੱਖਣ ਵਾਲੀਆਂ ਨੇ ਦੋਸਤੋ। ਪਹਿਲੀ ਇਹ ਕਿ ਸੁਪਰੀਮ ਕੋਰਟ ਜਦੋਂ ਰਾਸ਼ਟਰਪਤੀ ਨੂੰ ਸਲਾਹ ਦਿੰਦਾ ਹੈ ਤਾਂ ਰਾਸ਼ਟਰਪਤੀ ਉਸ ਸਲਾਹ ਨੂੰ ਮੰਨਣ ਤੇ ਪਾਬੰਦ ਨਹੀਂ ਹੈ। ਇਹ ਜ਼ਰੂਰੀ ਨਹੀਂ ਹੈ ਕਿ ਆਰਟੀਕਲ 143(1) ਅਧੀਨ ਜੋ ਸਲਾਹ ਰਾਸ਼ਟਰਪਤੀ ਨੂੰ ਦਿੱਤੀ ਗਈ ਹੈ, ਰਾਸ਼ਟਰਪਤੀ ਉਸ ਨੂੰ ਮੰਨੇ। ਦੂਸਰਾ, ਨਾ ਹੀ ਸੁਪਰੀਮ ਕੋਰਟ ਆਰਟੀਕਲ 143(1) ਅਧੀਨ ਮੰਗੀ ਗਈ ਸਲਾਹ ਨੂੰ ਦੇਣ ਲਈ ਪਾਬੰਦ ਹੈ। ਸੁਪਰੀਮ ਕੋਰਟ ਇਹੋ ਜਿਹੀ ਮੰਗੀ ਗਈ ਸਲਾਹ ਨੂੰ ਦੇਣ ਤੋਂ ਇਨਕਾਰ ਵੀ ਕਰ ਸਕਦਾ ਹੈ। ਪਰ ਇਸ ਪ੍ਰੈਜ਼ੀਡੈਂਟ ਰੈਫਰੈਂਸ ਵਿੱਚ ਰਾਸ਼ਟਰਪਤੀ ਮੁਰਮੂ ਨੇ ਸੁਪਰੀਮ ਕੋਰਟ ਨੂੰ ਕੁੱਲ 14 ਸਵਾਲ ਪੁੱਛੇ। ਇਹਨਾਂ ਸਵਾਲਾਂ ਦੇ ਜਵਾਬ ਦੇਣ ਲਈ ਸੀਜੇਆਈ ਜਸਟਿਸ ਗਵਈ ਦੀ ਅਗਵਾਈ ਵਿੱਚ ਇੱਕ ਪੰਜ ਜੱਜਾਂ ਦੀ, ਸੀਨੀਅਰ ਪੰਜ ਜੱਜਾਂ ਦੀ ਇੱਕ ਬੈਂਚ ਬਣੀ। ਇਹ 14 ਸਵਾਲ ਸੀ ਦੋਸਤੋ, ਪਰ ਇਹਨਾਂ ਚੋਂ ਚਾਰ ਸਵਾਲ ਬਹੁਤ ਮਹੱਤਵਪੂਰਨ ਸੀ। ਹੁਣ ਆਪਾਂ ਉਹਨਾਂ ਚਾਰ ਸਵਾਲਾਂ ਬਾਰੇ ਗੱਲ ਕਰਦੇ ਹਾਂ, ਕਿਉਂਕਿ ਜੇ ਆਪਾਂ 14 ਦੇ 14 ਸਵਾਲ ਡਿਸਕਸ ਕਰਨ ਲੱਗ ਗਏ ਤਾਂ ਇਹ ਬਹੁਤ ਪ੍ਰੋਗਰਾਮ ਲੰਬਾ ਹੋ ਜਾਏਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਉਸ ਤੋਂ ਚਾਰ ਸਵਾਲਾਂ ਦੀ। ਤੋਂ ਪਹਿਲਾ ਸਵਾਲ ਜੋ ਉਹਨਾਂ ਨੇ ਜੋ ਮਹੱਤਵਪੂਰਨ ਸਵਾਲ ਪੁੱਛਿਆ ਸੀ, ਉਹ ਇਹ ਸੀ ਕਿ ਅਦਾਲਤ ਦੇ ਕਿਸੇ ਵੀ ਬੈਂਚ ਲਈ ਕੀ ਇਹ ਲਾਜ਼ਮੀ ਹੈ ਕਿ ਉਹ ਪਹਿਲਾਂ ਇਹ ਫੈਸਲਾ ਕਰੇ ਕਿ ਉਸ ਦੇ ਸਾਹਮਣੇ ਸੰਵਿਧਾਨ ਦੀ ਵਿਆਖਿਆ ਦੇ ਸੰਬੰਧ ਵਿੱਚ ਕਾਨੂੰਨ ਦੇ ਮਹੱਤਵਪੂਰਨ ਸਵਾਲ ਹਨ ਅਤੇ ਇਸ ਨੂੰ ਘੱਟੋ-ਘੱਟ ਪੰਜ ਜੱਜਾਂ ਦੇ ਬੈਂਚ ਨੂੰ ਭੇਜੋ? ਦੋਸਤੋ, ਇਹ ਸਵਾਲ ਆਰਟੀਕਲ 145(3) ਨਾਲ ਸੰਬੰਧਿਤ ਹੈ। ਆਰਟੀਕਲ 145(3) ਇਹ ਕਹਿੰਦਾ ਹੈ ਕਿ ਜਦੋਂ ਵੀ ਸੰਵਿਧਾਨ ਦੀ ਵਿਆਖਿਆ ਦਾ ਕੋਈ ਮਹੱਤਵਪੂਰਨ ਮੁੱਦਾ ਆਉਂਦਾ ਹੈ ਤਾਂ ਉਸ ਨੂੰ ਸੁਣਨ ਦਾ ਕੰਮ ਸੁਪਰੀਮ ਕੋਰਟ ਦੀ ਪੰਜ ਜੱਜਾਂ ਦੀ ਬੈਂਚ ਤੋਂ ਘੱਟ ਕੋਈ ਬੈਂਚ ਨਹੀਂ ਕਰ ਸਕਦੇ।
ਸੋ ਪਰ ਕਿਉਂਕਿ ਇਹ ਬੈਂਚ ਸਿਰਫ ਦੋ ਜੱਜਾਂ ਦੀ ਸੀ, ਜਸਟਿਸ ਪਾਰਦੀਵਾਲਾ ਔਰ ਜਸਟਿਸ ਮਹਾਦੇਵਨ, ਤੋ ਇਸ ਲਈ ਇਹ ਸਵਾਲ ਪੁੱਛਿਆ ਗਿਆ ਕਿ ਕੀ ਇਹ ਜ਼ਰੂਰੀ ਨਹੀਂ ਸੀ ਇਸ ਬੈਂਚ ਲਈ ਕਿ ਇੰਨੀ ਮਹੱਤਵਪੂਰਨ ਸੰਵਿਧਾਨ ਦੀ ਵਿਆਖਿਆ, ਜਿਸ ਵਿੱਚ ਸੰਵਿਧਾਨ ਦੀ ਆਰਟੀਕਲ 368 ਜੋ ਸੰਵਿਧਾਨਿਕ ਸੋਧ ਦੀ ਸ਼ਕਤੀਆਂ ਦੀ ਗੱਲ ਕਰਦੀ ਹੈ, ਆਰਟੀਕਲ 200 ਜੋ ਰਾਜਪਾਲ ਦੀ ਸ਼ਕਤੀਆਂ ਦੀ ਗੱਲ ਕਰਦੀ ਹੈ, ਆਰਟੀਕਲ 201 ਜੋ ਰਾਸ਼ਟਰਪਤੀ ਦੀ ਗੱਲ ਕਰਦੀ ਹੈ, ਆਰਟੀਕਲ 200 ਰਾਜਪਾਲ ਦੀ ਸ਼ਕਤੀਆਂ ਦੀ ਗੱਲ ਕਰਦੀ ਹੈ। ਜਦ ਇੰਨੇ ਮਹੱਤਵਪੂਰਨ ਸੰਵਿਧਾਨਿਕ ਵਿਆਖਿਆ ਦੀ ਗੱਲਾਂ ਇਸ ਕੇਸ ਵਿੱਚ ਮੌਜੂਦ ਸੀ, ਤਾਂ ਇਸ ਨੂੰ ਪੰਜ ਜੱਜਾਂ ਦੀ ਬੈਂਚ ਨੂੰ ਰੈਫਰ ਕਰਨਾ ਚਾਹੀਦਾ ਸੀ। ਦੂਸਰਾ ਸਵਾਲ ਉਹਨਾਂ ਨੇ ਪੁੱਛਿਆ ਕਿ ਕੀ ਭਾਰਤ ਦੇ ਸੰਵਿਧਾਨ ਦੀ ਧਾਰਾ 361 ਅਤੇ ਭਾਰਤ ਦੇ ਸੰਵਿਧਾਨ ਦੀ ਧਾਰਾ 200 ਦੇ ਤਹਿਤ ਰਾਜਪਾਲ ਦੀਆਂ ਕਾਰਵਾਈਆਂ ਦੇ ਸੰਬੰਧ ਵਿੱਚ ਨਿਆਇਕ ਸਮੀਖਿਆ ਲਈ ਪੂਰਨ ਤੌਰ ਤੇ ਪਾਬੰਦੀ ਹੈ? ਦੋਸਤੋ, ਆਰਟੀਕਲ 361 ਰਾਸ਼ਟਰਪਤੀ ਔਰ ਗਵਰਨਰਾਂ ਨੂੰ ਉਹਨਾਂ ਦੇ ਆਪਣੇ ਅਹੁਦੇ ਦੀ ਡਿਊਟੀਆਂ ਦਾ ਨਿਰਵਾਹ ਕਰਦੇ ਹੋਏ ਕੀਤੇ ਗਏ ਕਿਸੇ ਵੀ ਫੈਸਲੇ ਅਤੇ ਕੰਮ ਦੀ ਨਿਆਇਕ ਸਮੀਖਿਆ ਤੋਂ ਬਚਾਉਂਦਾ ਹੈ। ਅਸੀਂ ਸਧਾਰਨ ਭਾਸ਼ਾ 'ਚ ਇਹ ਕਹਿ ਲਓ ਕਿ ਉਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਨਹੀਂ ਹੋ ਸਕਦਾ ਉਹਨਾਂ ਦੇ ਆਪਣੇ ਅਹੁਦੇ ਦੀ ਡਿਊਟੀਆਂ ਦੇ ਨਿਭਾਉਂਦੇ ਹੋਏ ਕੀਤੇ ਗਏ ਕਾਰਜਾਂ ਕਰਕੇ। ਇਸ ਤੋਂ ਬਾਅਦ ਤੀਸਰਾ ਸਵਾਲ ਪੁੱਛਿਆ ਕਿ ਰਾਸ਼ਟਰਪਤੀ ਜਾਂ ਰਾਜਪਾਲ ਦੁਆਰਾ ਸੰਵਿਧਾਨਿਕ ਸ਼ਕਤੀਆਂ ਦੀ ਵਰਤੋਂ ਨੂੰ ਆਰਟੀਕਲ 142 ਦੇ ਤਹਿਤ ਬਦਲਿਆ ਜਾ ਸਕਦਾ, ਆਰਟੀਕਲ 142 ਦੇ ਤਹਿਤ ਬਦਲਿਆ ਜਾ ਸਕਦਾ ਹੈ? ਯਾਨੀ ਕਿ ਸਿੱਧਾ ਸਵਾਲ ਇਹ ਪੁੱਛਿਆ ਗਿਆ ਕਿ ਆਰਟੀਕਲ 200 ਔਰ ਆਰਟੀਕਲ 201 ਜੋ ਰਾਸ਼ਟਰਪਤੀ ਔਰ ਗਵਰਨਰ ਦੀ ਤਾਕਤਾਂ ਨੂੰ, ਸ਼ਕਤੀਆਂ ਨੂੰ ਨਿਰਧਾਰਿਤ ਕਰਦੇ ਹਨ, ਕੀ ਆਰਟੀਕਲ 142 ਇਹਨਾਂ ਨੂੰ ਬਦਲ ਸਕਦਾ ਹੈ? ਸੋ ਇਹ ਸਮਝੋ ਕਿ ਇਹ ਸਵਾਲ ਦਾ ਅਰਥ ਇਹ ਸੀ ਕਿ ਕੀ ਸੰਵਿਧਾਨ ਦੇ ਵਿੱਚ ਆਰਟੀਕਲ 142 ਬਾਕੀ ਸਾਰੀਆਂ ਧਾਰਾਵਾਂ ਤੋਂ ਸੁਪਰੀਮ ਹੈ? ਕੀ ਆਰਟੀਕਲ 142 ਕੋਲ ਇੰਨੀ ਤਾਕਤ ਹੈ ਕਿ ਉਹ ਬਾਕੀ ਜੋ ਸੰਵਿਧਾਨ ਦੀ ਧਾਰਾਵਾਂ ਨੇ, ਜੋ ਬਾਕੀ ਸੰਵਿਧਾਨ ਲਿਖਿਆ ਹੋਇਆ ਹੈ, ਆਪਣੀ ਸ਼ਕਤੀਆਂ ਦਾ ਇਸਤੇਮਾਲ ਕਰਦੇ ਹੋਏ 142 ਆਰਟੀਕਲ ਦੇ ਅਧੀਨ ਸੁਪਰੀਮ ਕੋਰਟ ਬਾਕੀ ਧਾਰਾਵਾਂ ਨੂੰ ਅਣਦੇਖਿਆ ਕਰ ਸਕਦਾ ਹੈ? ਚੌਥਾ ਸਵਾਲ ਵੀ ਇਸ ਰਿਲੇਟਡ ਸੀ ਦੋਸਤੋ ਕਿ ਕੀ ਧਾਰਾ 142 ਦੇ ਅਧੀਨ ਸੁਪਰੀਮ ਕੋਰਟ ਦੀ ਸ਼ਕਤੀਆਂ ਪ੍ਰੋਸੀਜਰ ਤੱਕ ਸੀਮਤ ਹਨ ਜਾਂ ਉਹ ਇਹੋ ਜਿਹੇ ਨਿਰਦੇਸ਼ ਜਾਰੀ ਕਰ ਸਕਦਾ ਹੈ ਜੋ ਸੰਵਿਧਾਨਿਕ ਤੌਰ ਤੇ ਸੰਵਿਧਾਨ ਦੇ ਹੋਰ ਮਜ਼ਬੂਤ ਆਰਟੀਕਲਸ ਨੂੰ ਓਵਰਰਾਈਟ ਕਰ ਸਕਦੇ ਹਨ, ਜੋ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਦੋਸਤੋ, ਕਿ ਕੀ ਸੁਪਰੀਮ ਕੋਰਟ ਕੋਲ 142 ਦੇ ਅਧੀਨ ਇੰਨੀਆਂ ਤਾਕਤਾਂ ਨੇ ਕਿ ਉਹ ਸੰਵਿਧਾਨ ਦੇ ਬਾਕੀ ਆਰਟੀਕਲਸ ਨੂੰ ਓਵਰਰਾਈਟ ਕਰ ਸਕਦਾ ਜਾਂ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ, ਅੱਖੋਂ ਪਰੋਖੇ ਕਰਕੇ ਆਪਣੀ ਮਰਜ਼ੀ ਦੇ ਫੈਸਲੇ ਦੇ ਸਕਦਾ।
ਸੋ ਇਹ ਚਾਰ ਸਵਾਲ ਸੀ ਜੋ ਸਾਨੂੰ ਲੱਗੇ ਬਹੁਤ ਇੰਪੋਰਟੈਂਟ ਨੇ, ਜਿਨ੍ਹਾਂ ਬਾਰੇ ਰਾਸ਼ਟਰਪਤੀ ਮੁਰਮੂ ਨੇ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮੰਗਿਆ ਸੀ। ਇਸ ਦੇ ਜਵਾਬ ਦੇ ਵਿੱਚ ਸੀਜੇਆਈ ਗਵਈ ਦੀ ਪ੍ਰਧਾਨਗੀ 'ਚ ਜੋ ਪੰਜ ਜੱਜਾਂ ਦੀ ਬੈਂਚ ਬੈਠੀ ਸੀ ਦੋਸਤੋ, ਉਸਨੇ ਜੋ ਫੈਸਲੇ ਸੁਣਾਇਆ, 111 ਪੰਨਿਆਂ ਦੇ, ਫੈਸਲਾ ਨਹੀਂ ਸੁਣਾਇਆ, ਫੈਸਲਾ ਗਲਤ ਸ਼ਬਦ ਹੈ, ਉਹਨਾਂ ਨੇ ਜੋ ਸਲਾਹ ਦਿੱਤੀ, ਕਿਉਂਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਦੇ ਜਵਾਬ ਵਿੱਚ ਸੁਪਰੀਮ ਕੋਰਟ ਫੈਸਲਾ ਨਹੀਂ ਦਿੰਦਾ, ਸੁਪਰੀਮ ਕੋਰਟ ਰਾਸ਼ਟਰਪਤੀ ਨੂੰ ਸਲਾਹ ਦਿੰਦਾ। ਔਰ ਇਸ ਤੋਂ ਪਹਿਲਾਂ, ਇਸ ਸਲਾਹ ਦੇਣ ਤੋਂ ਪਹਿਲਾਂ ਇਸ ਮੁੱਦੇ ਉੱਤੇ ਬਹੁਤ ਵੱਡੀ ਬਹਿਸ ਹੋਈ, ਜਿਸ ਵਿੱਚ ਤਾਮਿਲਨਾਡੂ ਸਰਕਾਰ ਦੇ ਵਕੀਲ ਵੀ ਸ਼ਾਮਲ ਹੋਏ, ਕੇਂਦਰ ਦੇ ਵਕੀਲ ਵੀ ਸ਼ਾਮਲ ਹੋਏ, ਸੁਪਰੀਮ ਕੋਰਟ ਵੱਲੋਂ ਸੱਦੇ ਗਏ ਵਕੀਲ ਵੀ ਸ਼ਾਮਲ ਹੋਏ ਔਰ ਕੁਝ ਰਾਜਾਂ ਦੇ ਵਕੀਲ ਵੀ ਸ਼ਾਮਲ ਹੋਏ। ਸੋ ਤੁਸੀਂ ਇਹ ਲਗਾ ਲਓ ਕਿ ਦੇਸ਼ ਦਾ ਜੋ ਵੀ ਤੁਸੀਂ ਟੌਪ 20 ਵਕੀਲਾਂ 'ਚ ਜਿਨ੍ਹਾਂ ਦੇ ਵੀ ਨਾਮ ਲੈ ਸਕਦੇ ਹੋ, ਉਹ ਸਾਰੇ ਦੇ ਸਾਰੇ ਇਸ ਬਹਿਸ ਵਿੱਚ ਸ਼ਾਮਲ ਸੀ। ਸੋ ਕਾਫੀ ਬਹਿਸ ਤੋਂ ਬਾਅਦ ਜੋ ਫੈਸਲਾ ਸੁਣਾਇਆ ਗਿਆ, ਹੁਣ ਆਪਾਂ ਉਸ ਫੈਸਲੇ ਦੀ ਗੱਲ ਕਰਦੇ ਹਾਂ ਦੋਸਤੋ। ਉਹਦੇ ਮੁੱਖ ਨੁਕਤੇ ਤੁਹਾਨੂੰ ਮੈਂ ਦੱਸਦਾ। ਫੈਸਲੇ ਦੇ ਵੈਸੇ ਤਾਂ 111 ਪੰਨਿਆਂ ਦੀ ਸਲਾਹ ਸੀ। ਅਦਾਲਤ ਨੇ ਆਰਟੀਕਲ 200 ਔਰ 201 ਦੇ ਤਹਿਤ ਰਾਜਪਾਲ ਅਤੇ ਰਾਸ਼ਟਰਪਤੀ ਤੇ ਸੀਮਾ ਕਿਹਾ ਕਿ ਤੇ ਲਗਾਈ ਗਈ ਸਮਾਂ ਸੀਮਾ ਨੂੰ ਗਲਤ ਦੱਸਿਆ, ਕਿਉਂਕਿ ਇਹ ਕਾਨੂੰਨ ਦੇ ਲਾਗੂ ਹੋਣ ਤੱਕ ਵਿਵੇਕਸ਼ੀਲ ਅਤੇ ਗੈਰ ਨਿਆਂਯੋਗ ਹੈ। ਇਹਨਾਂ ਨੇ ਇਹ ਕਿਹਾ ਹੈ ਸਧਾਰਨ ਭਾਸ਼ਾ ਦੋਸਤੋ ਕਿ ਆਰਟੀਕਲ 200 ਤੇ 201 ਦੇ ਤਹਿਤ ਰਾਸ਼ਟਰਪਤੀ ਔਰ ਰਾਜਪਾਲ ਦੀਆਂ ਸ਼ਕਤੀਆਂ ਦੇ ਉੱਪਰ ਰੋਕ ਨਹੀਂ ਲੱਗ ਸਕਦੀ, ਕਿਉਂਕਿ ਜਦ ਤੱਕ ਕਾਨੂੰਨ ਪਾਸ ਨਹੀਂ ਹੁੰਦਾ, ਉਦੋਂ ਤੱਕ ਸੁਪਰੀਮ ਕੋਰਟ ਨੂੰ ਇਹ ਅਧਿਕਾਰ ਹੀ ਨਹੀਂ ਹੈ ਕਿ ਉਸ ਦੀ ਸਮੀਖਿਆ ਕਰ ਸਕੇ। ਦੂਜਾ ਨੁਕਤਾ ਇਹ ਸੀ ਕਿ ਰਾਜਪਾਲ ਕੋਲ ਤਿੰਨ ਵਿਕਲਪ ਹਨ: ਸਹਿਮਤੀ, ਬਿੱਲ ਨੂੰ ਸਹਿਮਤੀ ਦੇ ਸਕਦਾ ਹੈ, ਬਿੱਲ ਨੂੰ ਰੋਕ ਸਕਦਾ ਹੈ ਔਰ ਰੋਕ ਕੇ ਪੁਨਰ ਵਿਚਾਰ ਲਈ ਵਾਪਸ ਭੇਜ ਸਕਦਾ ਹੈ, ਔਰ ਜਾਂ ਰਾਸ਼ਟਰਪਤੀ ਲਈ ਰਾਖਵਾਂ, ਰਾਸ਼ਟਰਪਤੀ ਵਿਚਾਰ ਲਈ ਉਸ ਨੂੰ ਰਾਖਵਾਂ ਕਰ ਸਕਦਾ ਹੈ। ਉਹ ਸਭ ਤੋਂ ਮਹੱਤਵਪੂਰਨ ਲਾਈਨ ਦੋਸਤੋ, ਗਵਰਨਰ ਮੰਤਰੀ ਪ੍ਰੀਸ਼ਦ ਦੀ ਸਲਾਹ ਜਾਂ ਸਹਾਇਤਾ ਦਾ ਪਾਬੰਦ ਨਹੀਂ ਹੈ। ਇਹ ਬਹੁਤ ਮਹੱਤਵਪੂਰਨ ਹੈ, ਜੋ ਆਉਣ ਵਾਲੇ ਸਮੇਂ 'ਚ ਰਾਜਾਂ ਔਰ ਗਵਰਨਰਾਂ ਦੇ ਜਦੋਂ ਟਕਰਾਅ ਹੋਣਗੇ ਅੱਗੇ, ਉਦੋਂ ਇਹ ਲਾਈਨ ਬਹੁਤ ਮਹੱਤਵਪੂਰਨ ਰਹੇਗੀ। ਨਿਆਇਕ ਸਮੀਖਿਆ ਤੋਂ ਧਾਰਾ 361 ਛੂਟ ਪ੍ਰਦਾਨ ਕਰਦੀ ਹੈ। 361 ਦੋਸਤੋ, ਪਹਿਲਾਂ ਵੀ ਦੱਸਿਆ ਸੀ ਕਿ ਰਾਸ਼ਟਰਪਤੀ ਔਰ ਗਵਰਨਰ ਨੂੰ ਉਹਨਾਂ ਦੇ ਅਹੁਦਿਆਂ ਦੇ ਜੋ ਕਾਰਜ ਨੇ ਉਹ ਕਰਦੇ ਹੋਏ ਕਿਸੇ ਵੀ ਕਿਸਮ ਦੇ ਨਿਆਇਕ ਸਮੀਖਿਆ ਤੋਂ ਜਾਂ ਮੁਕੱਦਮੇ ਦਰਜ ਹੋਣ ਤੋਂ ਛੂਟ ਹੈ। ਸੁਪਰੀਮ ਕੋਰਟ ਨੇ ਇਸ ਪੰਜ ਜੱਜਾਂ ਦੀ ਬੈਂਚ ਨੇ ਇਸ ਦੀ ਤਸਦੀਕ ਕਰ ਦਿੱਤੀ ਹੈ।
ਕੁੱਲ ਮਿਲਾ ਕੇ ਰਾਸ਼ਟਰਪਤੀ ਔਰ ਰਾਜਪਾਲ ਦੇ ਸੰਵਿਧਾਨਿਕ ਅਧਿਕਾਰਾਂ ਨੂੰ ਬਹਾਲ ਰੱਖਿਆ ਗਿਆ। ਦੋ ਜੱਜਾਂ ਦੇ ਬੈਂਚ ਦੇ ਫੈਸਲੇ ਨੂੰ ਰੱਦ ਤਾਂ ਨਹੀਂ ਕੀਤਾ ਗਿਆ, ਕਿਉਂਕਿ ਇਹ ਇਸ ਸੰਵਿਧਾਨਿਕ ਬੈਂਚ ਦਾ ਕੰਮ ਵੀ ਨਹੀਂ ਸੀ, ਪਰ ਉਸ ਦੀਆਂ ਜੋ ਸੀਮਾਵਾਂ ਨੇ, ਉਹਨਾਂ ਨੂੰ ਨਿਰਧਾਰਿਤ ਕਰ ਦਿੱਤਾ ਗਿਆ। ਸੋ ਅੰਤ ਵਿੱਚ ਦੋਸਤੋ, ਇਹ ਜੋ ਸਾਰਾ ਇਸ਼ੂ ਸੀ, ਇਹ ਬਹੁਤ, ਪੰਜਾਬੀ ਚ ਕਹੀਏ, ਸੁੱਖ ਸਾਂਦ ਨਾਲ ਨਿਬੜ ਗਿਆ, ਕਿਉਂਕਿ ਜੇ ਇਹ ਫੈਸਲੇ ਨੂੰ ਲਾਗੂ ਕਰ ਦਿੱਤਾ ਜਾਂਦਾ ਤਾਂ ਭਾਰਤ ਦੇ ਸੰਵਿਧਾਨ 'ਚ ਜੋ ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨ ਪਾਲਿਕਾ ਦਾ ਜੋ ਇੱਕ ਸੱਤਾ ਦਾ ਬੈਲੈਂਸ ਬਣਾਇਆ ਗਿਆ ਸੀ, ਉਹ ਪੂਰੇ ਤਰੀਕੇ ਨਾਲ ਤਬਾਹ ਹੋ ਜਾਂਦਾ, ਨਾਲ ਹੀ ਭਾਰਤ ਦੀ ਸ਼ਾਸਨ ਵਿਵਸਥਾ। ਪਰ ਕਾਬਿਲੇ ਤਾਰੀਫ ਨੇ ਕੇਂਦਰ ਸਰਕਾਰ ਔਰ ਸੁਪਰੀਮ ਕੋਰਟ, ਜਿਨ੍ਹਾਂ ਨੇ ਇਸ ਮਸਲੇ ਨੂੰ ਬਹੁਤ ਸਿਆਣਪ ਨਾਲ ਹੱਲ ਕੀਤਾ। ਕੇਂਦਰ ਸਰਕਾਰ ਇਸ ਕਰਕੇ ਤਾਰੀਫ ਦੇ ਕਾਬਿਲ ਹੈ ਦੋਸਤੋ, ਕਿਉਂਕਿ ਇਸ ਫੈਸਲੇ ਨੂੰ ਜੋ ਬਿਲਕੁਲ ਪੂਰੇ ਤਰੀਕੇ ਨਾਲ ਉਹਨਾਂ ਦੇ ਵਿਰੁੱਧ ਗਿਆ ਸੀ, ਇਸ ਦੇ ਬਾਵਜੂਦ ਉਹਨਾਂ ਨੇ ਕੋਈ ਨੀ ਜਰਕ ਐਕਸ਼ਨ ਨਹੀਂ ਲਿਆ, ਕੋਈ ਸੰਵਿਧਾਨਕ ਸੋਧ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਇਹੋ ਜਿਹੇ ਬ੍ਰੈਵਾਡੋ ਵਰਗੇ ਬਿਆਨ ਨਹੀਂ ਹੋਏ। ਇਸ ਨੂੰ ਇੱਕ ਬਹੁਤ ਸੁਲਝੇ ਤਰੀਕੇ ਨਾਲ ਨਜਿੱਠਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਨਾਂ ਨੇ ਆਪਣੇ ਵੱਲੋਂ ਕੋਈ ਵੀ ਕਾਰਵਾਈ ਕਰਨ ਦੀ ਜਗ੍ਹਾ ਤੇ ਸੰਵਿਧਾਨ ਦੀ ਵਿਆਖਿਆ ਕਰਨ ਦਾ ਜੋ ਅਧਿਕਾਰ ਸੁਪਰੀਮ ਕੋਰਟ ਦਾ ਹੈ, ਉਸ ਅਧਿਕਾਰ ਦਾ ਮਾਨ ਰੱਖਦੇ ਹੋਏ ਇਸ ਫੈਸਲੇ ਦੀ ਸਮੀਖਿਆ ਕਰਨ ਦਾ ਅਧਿਕਾਰ ਵੀ ਸੁਪਰੀਮ ਕੋਰਟ ਨੂੰ ਹੀ ਦਿੱਤਾ। ਉਹਨਾਂ ਨੇ ਸੁਪਰੀਮ ਕੋਰਟ ਨੂੰ ਇੱਕ ਤਰੀਕੇ ਨਾਲ ਕਿਹਾ ਕਿ ਹਾਂ, ਅਸੀਂ ਤੁਹਾਡੇ ਸੰਵਿਧਾਨ ਦੀ ਵਿਆਖਿਆ ਦੇ ਅਧਿਕਾਰ ਦਾ ਸਨਮਾਨ ਕਰਦੇ ਹਾਂ ਔਰ ਤੁਹਾਡੇ ਫੈਸਲੇ ਦੀ ਸਮੀਖਿਆ ਦਾ ਅਧਿਕਾਰ ਵੀ ਅਸੀਂ ਤੁਹਾਨੂੰ ਹੀ ਦਿੰਦੇ ਹਾਂ। ਔਰ ਸੁਪਰੀਮ ਕੋਰਟ ਇਸ ਲਈ ਕਾਬਲੇ ਤਾਰੀਫ ਹੈ ਦੋਸਤੋ ਕਿ ਸੁਪਰੀਮ ਕੋਰਟ ਨੇ ਇਸ ਨੂੰ ਇੱਕ ਈਗੋ ਦਾ ਇਸ਼ੂ ਨਹੀਂ ਬਣਾਇਆ, ਇਸ ਨੂੰ ਇੱਕ ਇਹ ਨਹੀਂ ਕਿ ਅਸੀਂ ਆਪਣੇ ਫੈਸਲੇ ਦੇ ਵਿਰੁੱਧ ਨਹੀਂ ਜਾਣਾ, ਨਾ ਹੀ ਇਸ ਨੂੰ ਸੁਪਰੀਮ ਕੋਰਟ ਔਰ ਸਰਕਾਰ ਦੇ ਵਿੱਚ ਇੱਕ ਟਕਰਾਅ ਦਾ ਕਾਰਨ ਬਣਨ ਦਿੱਤਾ। ਸੋ ਬਹੁਤ ਠਰਮੇ ਨਾਲ ਸੁਪਰੀਮ ਕੋਰਟ ਨੇ ਵੀ ਸੰਵਿਧਾਨ ਦੇ ਅੰਦਰ ਰਹਿੰਦੇ ਹੋਏ ਸੰਵਿਧਾਨ ਦੇ ਅਨੁਸਾਰ ਫੈਸਲਾ ਦਿੱਤਾ। ਸੋ ਦੋਨੇ ਧਿਰਾਂ ਨੇ ਬਹੁਤ ਸਿਆਣਪ ਨਾਲ ਇਸ ਮਸਲੇ ਨੂੰ ਹੱਲ ਕੀਤਾ ਦੋਸਤੋ। ਪਰ ਇਸ ਮਸਲੇ ਨੇ ਇੱਕ ਸਵਾਲ ਖੜਾ ਕਰ ਦਿੱਤਾ, ਜੋ ਇਸ ਦੇ ਹੱਲ ਹੋਣ ਤੋਂ ਬਾਅਦ ਵੀ ਖੜਾ, ਉਹ ਇਹ ਹੈ ਕਿ ਜਸਟਿਸ ਪਾਰਦੀਵਾਲਾ, ਜੋ ਸ਼ਾਇਦ 3 ਮਈ 2028 ਨੂੰ ਦੇਸ਼ ਦੇ ਚੀਫ ਜਸਟਿਸ ਬਣਨ ਜਾ ਰਹੇ ਨੇ, ਔਰ ਉਹ ਬਹੁਤ ਲੰਮਾ ਸਮਾਂ, ਪਿਛਲੇ ਕੁਝ ਸਮੇਂ ਦੇ ਇਤਿਹਾਸ ਤੋਂ ਦੇਖੀਏ ਤਾਂ ਬਹੁਤ ਲੰਮਾ ਸਮਾਂ, ਜੋ ਤਕਰੀਬਨ 2 ਸਾਲ ਔਰ 3 ਮਹੀਨੇ ਦਾ ਹੈ, ਉਹ ਇਸ ਪਦ ਤੇ ਰਹਿਣਗੇ। ਹੁਣ ਇਸ ਫੈਸਲੇ ਤੋਂ ਬਾਅਦ ਜੋ ਕਿ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਮੰਨ ਲਿਆ ਕਿ ਇੱਕ ਸੰਵਿਧਾਨ ਦੇ ਉਲਟ ਗੈਰ ਸੰਵਿਧਾਨਿਕ ਫੈਸਲਾ ਸੀ। ਔਰ ਇਹ ਜੋ ਉਹਨਾਂ ਨੇ ਆਪਣੇ ਫੈਸਲੇ 'ਚ ਆਪਣੀ ਤਾਨਾਸ਼ਾਹੀ ਪ੍ਰਵਿਰਤੀ ਦਿਖਾਈ ਹੈ, ਇਸ ਤੋਂ ਬਾਅਦ ਕੀ ਸਰਕਾਰ ਔਰ ਸੁਪਰੀਮ ਕੋਰਟ ਖੁਦ ਉਹਨਾਂ ਨੂੰ ਚੀਫ ਜਸਟਿਸ ਆਫ ਇੰਡੀਆ ਦੇ ਅਹੁਦੇ ਤੇ ਬੈਠਾਣਾ ਪਸੰਦ ਕਰੇਗਾ, ਜਾਂ ਜੋ ਰਵਾਇਤ ਚੱਲੀ ਆ ਰਹੀ ਹੈ ਉਸ ਦਾ ਪਾਲਣ ਕਰਦੇ ਹੋਏ ਸਭ ਤੋਂ ਸੀਨੀਅਰ, ਉਸ ਸਮੇਂ ਸਭ ਤੋਂ ਸੀਨੀਅਰ ਸੁਪਰੀਮ ਕੋਰਟ ਜੱਜ ਹੋਣ ਦੇ ਨਾਤੇ ਉਹ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ ਬਣਨਗੇ? ਦੇਖੋ ਦੋਸਤੋ, ਭਵਿੱਖ ਕੀ ਕਰਦਾ ਇਸ ਬਾਰੇ। ਸੋ ਇਹ ਸੀ ਦੋਸਤੋ ਸਾਡਾ ਅੱਜ ਦਾ ਪ੍ਰੋਗਰਾਮ। ਉਮੀਦ ਹੈ ਤੁਹਾਨੂੰ ਇਸ ਵਿੱਚ ਦਿੱਤੇ Tath Vichar ਚੰਗੇ ਲੱਗੇ ਹੋਣਗੇ। ਸੋ ਜਲਦੀ ਹੀ ਮਿਲਦੇ ਹਾਂ ਅਗਲੇ ਪ੍ਰੋਗਰਾਮ ਨਾਲ। ਸਤਿ ਸ਼੍ਰੀ ਅਕਾਲ, ਜੈ ਹਿੰਦ ਦੋਸਤੋ।